ਜਦੋਂ ਦੋ ਦੰਦ ਹੋਏ ਨੇ ਸੂਈ ਨੂੰ, ਫਿਰ ਛੋਟੇ ਹੋਣਗੇ।
ਆਹੋ ਤਾਂ।
ਐ ਕਰੀ ਖਾਣ ਜਾ ਕੇ ਵਿੰਗਾ ਟੇਢਾ ਜਿਹਾ।
ਦੇਖੋ ਜੀ, ਦੇਖੋ ਮਾੜਾ ਜਿਹਾ। ਭੋਰਾ ਵਿੰਗਾ ਟੇਢਾ ਨਹੀਂ ਕਿਸੇ।
ਚਿੱਟਾ ਟੇਢਾ ਜੀ।
ਟੇਢਾ ਐ ਹੋਇਆ ਹੋਇਆ ਮਾੜਾ ਜਿਹਾ।
ਨਾ ਜੀ ਨਾ, ਮਹਾ ਇੱਕ ਧਾਰ ਦਾ ਵੀ ਫਰਕ ਨਹੀਂ ਕਿਸੇ ਦਾ।
ਬਾਈ, ਗੱਲ ਤੈਨੂੰ ਮੰਨਣੀ ਪਊ।
ਚਲੋ, ਤੈਨੂੰ ਵੱਧ ਪਤਾ ਚਾਚਾ, ਕੋਈ ਨੀ।
ਉਹ ਪਾਲੇ ਬੱਕਰੀਆਂ ਕੀ ਐ।
ਨਾ ਠੀਕ ਆ, ਕੋਈ ਨੀ, ਤੇਰੀ ਗੱਲ ਮੰਨ।
ਚਾਚਾ, ਥਣ ਤਾਂ ਮੱਝ ਵਰਗਾ।
ਧਾਰ ਦੇਖੀ ਤੂੰ। ਜਮਾ ਹੀ ਨੀ ਕਿਸੇ ਗੱਲ ਦੀ ਪਰਵਾਹ ਨਹੀਂ।
ਚਾਚਾ, ਥਣ ਬਸ ਮਾ ਘੱਟ ਨਹੀਂ ਹੈਗਾ।
ਤੜਕੇ ਤੜਕੇ ਦੀ ਆ ਬਾਈ ਇਹ। ਤੇ ਰਾਤ ਬੰਦੇ, ਜ਼ਿਮੀਂਦਾਰ ਬੰਦੇ ਨੇ ਨਾ, ਕਿਹੜਾ ਰਾਤ ਦੀ ਲਾਈ ਹੋਈ ਆ ਇਹ, ਤੜਕੇ ਤੜਕੇ ਦੀ ਆ।
ਤਾਂ ਇੱਥੇ ਸਾਨੂੰ ਇੱਕ ਕਹਿਣ ਲੱਗਾ, ਕਹਿੰਦਾ ਤੇਲ ਤੂਲ ਜਿਹਾ ਕਾਹਦੇ ਲਾਈ ਫਿਰਦੇ ਹੋ ਨਾ ਤੇਲ ਹੀ।
ਚੱਲ ਕੋਈ ਨਹੀਂ ਯਾਰ, ਸੌ ਕੁਛ ਕਰੂਗਾ ਰਾਜੂ, ਤੇਰਾ ਮਾਲ ਹੈ।
ਯਾਰ ਜਿਹਨੂੰ ਸ਼ੌਂਕ ਅਗਲਾ ਕਰੂਗਾ।
ਨਾਲ ਝੋਲਾ ਪਾ ਦੇ। ਬਾਈ, ਇਹ ਗੱਲ ਇੰਨੀ ਹੈ, ਜਿਹਦਾ ਵੇਚਣੇ ਹੋਇਆ ਮੁੱਲ ਕਰੀ।
ਹਾਂ ਜੀ।
ਜੇ ਘਰੇ ਮੁੱਲ ਲੈਣਾ ਉਹ ਹੋਇਆ ਮੁੱਲ ਕਰੀ।
ਨਾ ਨਾ, ਘਰੇ ਕਾਹਨੂੰ ਜਾਣੇ, ਵੇਚਣ ਨੂੰ ਲਿਆਂਦੇ।
ਹਾਂ, ਜੇ ਆਂਦੀ ਕਿਤੇ 40 ਚੂਲੀ ਦਾ ਨਾ ਕਿਤੇ ਮੰਗ ਕੇ ਖੜ ਜੀ।
45 ਮੰਗਦਾ ਚਾਚੇ।
ਲੈ।
ਐ ਨਹੀਂ 45 ਦੀ।
ਇੰਨੇ ਦਾ ਤਿੰਨ ਬੱਕਰੀਆਂ ਚਾਚਾ ਮੰਗਦਾ।
ਐ ਨਹੀਂ ਦੇਖਾ, ਉਸ ਬੱਕਰੀ ਦਵਾ ਕੇ ਇੱਕ।
ਅੱਛਾ ਜੀ।
ਤੂੰ ਹੈਰਾਨ ਹੀ ਮੰਨ ਜਾਏਗੀ, ਇੰਨੇ ਦੀ ਬਾਈ ਇਹ।
ਬੱਕਰੀ ਵੀ ਚੰਗੀ ਹੈ ਚਾਚਾ।
13,000 ਦੀ। ਨਾ ਬੱਕਰੀ ਕੰਮ ਦੀ ਆ ਪੂਰੀ।
ਨਾ ਲਈ ਪੱਕੇ ਬੰਦੇ ਨੇ।
ਦੋ ਦੰਦ ਆ।
ਦੰਦ ਤਾਂ ਫਿਰ ਦੋ ਹੋਊਗੀ।
ਨਾ।
ਕੋਈ ਜਾਇਜ਼ ਦੱਸ ਯਾਰ।
ਜਾਇਜ਼ ਤੁਸੀਂ ਉਹ ਦੱਸ ਦਿਓ ਫਿਰ ਹੁਣ।
ਹੈਂ?
ਤੁਸੀਂ ਦੱਸੋ।
ਨਹੀਂ, ਸਹੀ ਕੱਢ ਪੁੱਤ ਓਏ।
ਦੇ ਬੱਕਰੀ।
ਆ ਦੇਖੋ।
ਦੰਦ ਤਾਂ ਦੋ ਹੀ ਹੋਊ।
ਦੋ ਦੰਦ ਆ ਓਰੀਜਨਲ।
ਹੂੰ, ਦੋ ਦੰਦ ਹੀ ਹੈ।
ਚਾਚਾ, ਮੈਂ ਬੱਕਰੇ ਲੈਣੇ, ਤੂੰ ਤਾਂ ਹੋਰ।
ਉਹ ਖੜ ਜਾ ਯਾਰ, ਬੱਕਰੇ ਲੈਣੀ ਆ, ਬੱਕਰੇ ਦਾ ਸੀਗੀ ਯਾਰ। ਲੈ ਬਾਈ।
ਹਾਂਜੀ।
18,000 ਦੀ ਪੱਠ ਪਾ ਯਾਰ।
ਨਹੀਂ ਬਣਨੀ।
ਜੇ ਪਹਿਲੀ ਕਹਿਣ ਲੱਗਾ ਬਣਨੀ, ਫਿਰ ਬਣਦੀ ਵੀ ਹੈ ਨਹੀਂ। ਐ ਕਹਿੰਦੇ ਵੀ ਭਾਈ ਫਰਕ ਆ ਮਾੜਾ ਜਿਹਾ।
ਮਾੜਾ ਜਿਹਾ ਨਹੀਂ, ਖਾਸਾ ਫਰਕ ਆ।
ਨਹੀਂ, ਫਰਕ ਤਾਂ ਯਾਰ ਨਿਕਲ ਦੀ ਨਿਕਲ ਆਉਂਦਾ।
ਹਾਂ, ਕੱਟ ਦੇ, ਕੋਈ ਗੱਲ ਨਹੀਂ। ਨਾ।
ਨਹੀਂ, ਐ ਨਹੀਂ ਕਰ ਬਾਈ, ਤੇ ਤੂੰ ਵੀ ਸਿਆਣਾ ਬੰਦਾ ਬਾਈ, ਜਦੋਂ ਆਪਾਂ ਕੋਈ ਦੇਖਣ ਥਾਂ ਹੋਣ ਤੇ ਦੁਕਾਨ ਦੇਖਣ ਜਾਈਏ, ਸੌ ਕੁ ਦੇਖਦੇ ਆ। ਜਾਂ ਫਰਕ ਤਾਂ ਨਿਕਲੂ ਬਾਈ, ਫਿਰ ਨਿਕਲੂ। ਤੂੰ ਪੱਕਾ ਰਾਹ ਕੋਈ ਪਾ ਦੇ, ਤੂੰ ਘੱਟ ਦਿੰਦੀ ਨਹੀਂ ਯਾਰ, ਫਿਰ ਅਸੀਂ ਖੜਾ ਨਹੀਂ, ਖੜਦੇ ਨਹੀਂ।
2000 ਕੱਟ ਦੇ।
ਲੈ ਫੜ, ਤੂੰ 1000 ਹੋਰ ਪਾ।
ਤੂੰ 1000 ਹੋਰ ਕੱਟ ਦੇ।
ਐ ਤਾਂ ਫਿਰ ਤੂੰ ਘਟੀ ਮੈਂ ਵਧੀ ਨੂੰ, ਇਹਦਾ ਫਾਇਦਾ ਕੋਈ ਨਹੀਂ ਇਸ ਬਾਤ ਦਾ ਯਾਰ। ਐ ਨਹੀਂ ਗੱਲ ਮੰਨਣੀ ਹੈਗੀ।
ਟਿਕਾਣੇ ਦੇ ਨਹੀਂ।
ਟਿਕਾਣੇ ਤੇ ਆ ਜਾ, ਟਿਕਾਣੇ।
40 ਤੋਂ ਘੱਟ ਨਹੀਂ ਦੇਣੀ ਚਾਚਾ।
ਮਹਿੰਗੀ ਪਈ ਯਾਰ।
ਨਹੀਂ।
40 ਲੋਕੇ ਮੈਂ ਮੰਡੀ ਚ ਇਹੀ ਕੱਢੂੰਗਾ। ਸਾਰਾ ਮੰਡੀ ਮੈਂ ਉਧਰ ਹੀ ਫਿਰੂ।
ਬਿਲਕੁਲ।
ਜਾਣੀ ਵੀ 100 ਕਿਲੋਮੀਟਰ ਆ।
ਹਾਂ।
ਇਹ ਵੀ ਮੰਡੀ ਮਗਰ ਫਿਰਨ ਵਾਲੇ ਗੱਲ ਆ, ਦੋ ਚਾਰ ਦਿਨਾਂ ਨੂੰ ਇਹਨੇ ਹੋ ਜਾਣਾ, ਬੁਝੀ ਹੋਈ ਆ ਅੱਜ ਤਾਂ।
ਉਹ ਬੁਝੀ ਦਾ ਯਾਰ, ਅੱਜ ਤਾਂ ਜਿਵੇਂ ਹੈਗੀ, ਹੈਗੀ ਯਾਰ।
ਮੈਂ ਦਿਖਾ ਦਿੰਦਾ ਤੁਹਾਨੂੰ ਵੀਡੀਓ, ਆਪਣੇ ਕੋਲ ਹੈਗੀ ਹੈ, ਕੋਈ ਗੱਲ ਨਹੀਂ।
ਚੱਲ ਕੋਈ ਨੀ ਯਾਰ।
ਉਹ ਤਾਂ ਵੀਰੇ ਜੋ ਆਪਣੇ ਸਾਹਮਣੇ
ਜੱਟ ਨਹੀਂ ਯਾਰ, ਐਂ ਜੇ ਖੜ ਜਾ, ਜਿਹਨਾਂ ਲੈ ਲਈ ਯਾਰ।
ਸਾਹਮਣੇ ਵੀਰੇ, ਨਹੀਂ।
ਵੀਰੇ, ਅਸੀਂ ਵੀ ਕਹਾਂ ਵੇਚ ਕੇ ਅਸੀਂ ਵੀ 2 ਰੁਪਏ।
ਜੇ ਇਹਨਾਂ ਲੈ ਲਈ ਬੱਕਰੀ, ਇਹਨਾਂ ਗਾਹਾਂ ਬੱਕਰੀ ਵੇਚਣੀ ਹੈ।
ਆਪਣੇ ਵੀਰੇ ਫਾਇਦਾ ਕੀ?
ਕੋਈ ਬੰਦਾ ਯਾਰ, ਇਹ ਦੋ ਪੈਸੇ ਨੂੰ ਦੇ ਇਹਨਾਂ ਨੂੰ ਯਾਰ।
ਦਸ ਐਂਡ ਦਸ ਵੀ ਘੱਟ ਦੰਗਾ ਨਹੀਂ।
ਪੱਕੀ ਜੀ ਗੱਲ ਦੱਸ ਦੇ।
ਪੱਕੀ ਪੱਕੀ 40 ਦਾ ਬਾਹਲੇ ਯਾਰ, 40 ਦਾ ਬੱਕਰੀ ਵਿਕਦੀ ਤੇਰੀ ਯਾਰ।
40 ਦੀ ਦੱਸ। ਪੱਕੀ।
ਜੇ 40 ਦੀ ਬੱਕਰੀ ਵੇਚਦੇ ਫਿਰ ਆਹ ਬੱਕਰੀਆਂ ਜਾਣਗੀਆਂ ਭੈਣ ਦੇ ਬਹੁਤ ਰੁਪਏ ਦੀਆਂ।
ਆ ਚਿੱਟੀਆਂ ਜੀ।
ਹਾਂ, ਸਾਰੀਆਂ ਆਹ ਪੱਠ ਮਾੜੀ ਹੈ।
ਚੰਗੀਆਂ ਪੱਠੀਆਂ।
ਆਪਾਂ ਕਿਹਦਾ ਪਸ਼ੂ ਕਾ ਲੈਂਦੀ ਏ।
ਨਾ ਗੱਲ।
ਆਹ ਪੱਠ ਮਾੜੀ ਹੈ। ਨਾਲੇ ਬੱਕਰੀਆਂ ਮਾਰਦੀਆਂ ਹੋਣਗੀਆਂ ਸਾਰੀ ਤਾਂ। ਇਹ ਬੱਕਰੀ ਨੀ ਪਤਾ ਮੈਂ ਘਰੇ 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 ਖੜੀ ਹੈ ਇਹ।
ਘਰੇ ਖੜੀ ਹੈ।
ਇਹ ਵੀ ਹੋਣੀ ਔਖੀ ਹੋ ਜੂ ਨਾਲ।
ਨਾ ਹੁਣ ਆਪਣੇ ਤਾਂ ਬਾੜੇ 'ਚ ਫਿਰ ਪੰਗਾ ਪਊ।
ਟੱਕਰਾਂ ਦਾ ਮਾਰਨਗੀਆਂ ਬੱਕਰੀਆਂ।
ਖੇਰਾਂ ਦੇ ਇਹਨੂੰ ਜਚਾਉਣਗੀਆਂ।
ਟੱਕਰ ਟੁੱਕਰ ਨਹੀਂ ਖਾਂਦੀ ਇਹ।
ਤੂੰ ਤਾਂ ਚਾਚਾ ਲੈਣੇ ਬੱਕਰੇ
ਆਹ ਫੜ ਯਾਰ।
ਬੋਧੀ ਨਹੀਂ ਇਹ ਉਹ ਕਾਲੀ।
ਜਾਂ ਕੋਈ ਬੱਕਰੀ ਵੀ ਲੈ ਲਈ।
ਦੂਈਆਂ ਬੱਕਰੀਆਂ।
ਜਿਹਨੇ ਬੋਲਦੀ ਨੇ ਦੂਜੀਆਂ ਬੱਕਰੀਆਂ ਨਵੇਂ ਜਨਮ ਨੂੰ ਤਾਂ ਮਾਰ।
ਚਲੋ ਦੋ ਚਾਰ ਇਕੱਠੇ ਹੋ ਕੇ ਕੱਲੀ ਨੂੰ ਕੱਲੀ ਨਹੀਂ।
ਆਹ ਫੜ ਬਈ ਯਾਰ। ਤੇ ਐ ਨਾ ਕਹੀਂ ਸਾਨੂੰ ਮੁੱਲ ਲੱਗ ਗਿਆ, ਆਪਣੇ ਦੇਣ ਦੀ ਨਾ ਯਾਰ।
ਹਾਂ ਜੀ, ਹਾਂ, ਨਾ ਤੂੰ।
ਜਾਂ ਪੂਰੇ 20,000 ਦੀ ਬੱਕਰੀ ਪਾ ਯਾਰ ਇਹ ਪਾਉਣੀ ਯਾਰ।
ਨਹੀਂ ਦੇਣੀ ਨਹੀਂ, 40 ਦੀ ਦੇਣੀ ਲੈ।
ਯਾਰ ਮੈਂ ਕਿਹਦੀ ਜੇਬ ਚ ਕੱਢ ਕੇ ਲਿਆਵਾਂ ਯਾਰ? ਮੈਨੂੰ ਬੰਦਾ ਦੱਸ ਗਿਆ ਕੀ ਕੀ- ਐ ਨਹੀਂ ਹਿੱਲਾ ਨਹੀਂ।
ਔਖਾ ਸੌਖਾ ਕਰ, ਔਖਾ ਸੌਖਾ ਹੀਲਾ ਕਰ ਲਾ।
ਕਿਹਦੀ ਜੇਬ ਚ ਕੱਢਾਂ ਪੈਸੇ ਯਾਰ?
ਚਾਚਾ ਹੈ ਨਹੀਂ।
ਹੈ, ਹੁਣ ਬੰਦਾ ਵੀ ਹੈ ਸੱਚੀ ਮੌਕਾ ਵੀ ਉਹਦੀ ਜੇਬ ਚ ਕੱਢ ਲਈ ਯਾਰ। ਉਹ 10,000 ਰੁਪਇਆ ਰਾਹ ਪਾ ਯਾਰ।
40 ਦੀ ਕਹਿੰਦਾ ਚਾਚਾ।
ਚੱਲ ਜੀ ਨਹੀਂ ਵਿਕਣੀ ਯਾਰ।
ਬਾਕੀ ਤੂੰ ਪਾ ਦੇ ਰਾਹ, ਕੋਈ ਨਹੀਂ, ਤੇਰਾ ਕਿਹੜਾ ਕੋਈ ਗੁੱਸਾ।
ਯਾਰ ਨਹੀਂ ਗੁੱਸਾ ਕਰ ਯਾਰ ਤੂੰ ਯਾਰ।
ਜਮਾਂ ਹੀ ਗੁੱਸਾ ਨਹੀਂ ਕੋਈ।